ਦੇਖੋ ਜੀ, ਸਵੇਰ ਦੇ 7:05 ਦਾ ਟਾਈਮ ਆ ਜਿਹੜਾ ਹੋ ਚੁੱਕਿਆ ਏ ਤੇ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਅੱਜ ਦਾ ਜਿਹੜਾ ਮੌਸਮ ਆ ਬਹੁਤ ਹੀ ਵਧੀਆ ਏ। ਜਿਵੇਂ ਕਿ 7 ਵਜੇ ਤਾਂ ਧੁੱਪਾਂ ਏ ਜਿਹੜੀ ਉਹ ਬਹੁਤ ਹੀ ਜ਼ਿਆਦਾ ਹੋ ਜਾਂਦੀ ਆ। 2-3 ਦਿਨ ਤੋਂ ਮੌਸਮ ਆ ਜਿਹੜਾ ਬਹੁਤ ਠੰਡਾ ਹੋ ਗਿਆ ਏ ਤੇ ਚਾਰੇ ਪਾਸੇ ਬੱਦਲ ਨੇ ਜਿਹੜੇ ਹੋ ਗਏ ਨੇ ਤੇ ਮੀਂਹ ਆ ਜਿਹੜਾ ਉਹ ਵੀ ਥੋੜ੍ਹਾ ਥੋੜ੍ਹਾ ਪੈਣਾ ਸਟਾਰਟ ਹੋ ਗਿਆ ਏ। ਤੇ 2-3 ਦਿਨ ਲਗਾਤਾਰ ਮੀਂਹ ਪੈਣ ਦੇ ਨਾਲ ਗਰਮੀ ਤੋਂ ਜਿਹੜੀ ਬਹੁਤ ਹੀ ਰਾਹਤ ਮਿਲੀ ਆ। ਤੇ ਦੇਖੋ ਇੱਧਰ ਹਵਾਵਾਂ ਵੀ ਬਹੁਤ ਵਧੀਆ ਠੰਡੀਆਂ ਚੱਲਦੀਆਂ ਨੇ। ਤੇ ਅੱਜ ਆਪਾਂ ਤੁਹਾਨੂੰ ਠੰਡੀ ਠੰਡੀ ਕਸਟਰਡ ਪੁਡਿੰਗ ਦੀ ਜਿਹੜੀ ਰੈਸਪੀ ਆ ਇਹ ਬਣਾ ਕੇ ਤਿਆਰ ਕਰਕੇ ਦਿਖਾਵਾਂਗੇ। ਤੇ ਵੀਡੀਓ ਨੂੰ ਦੇਖਣ ਲਈ ਬਣੇ ਰਹੋ ਚੈਨਲ ਦੇ ਨਾਲ। ਤੇ ਹੁਣ ਦੇਖੋ ਆਪਾਂ ਨੇ 1.5 ਕਿਲੋ ਜਿਹੜਾ ਦੁੱਧ ਆ ਉਹ ਆਪਾਂ ਨੇ ਗੈਸ ਦੇ ਉੱਪਰ ਗਰਮ ਹੋਣ ਦੇ ਲਈ ਰੱਖਤਾ ਹੈ। ਤੇ ਇਹਨੂੰ ਆਪਾਂ ਹੌਲੀ ਹੌਲੀ ਦੁੱਧ ਨੂੰ ਗਰਮ ਕਰਾਂਗੇ ਤਾਂ ਕਿ ਜਿਹੜਾ ਇਹ ਇੱਕ ਤਰ੍ਹਾਂ ਦਾ ਰਬੜੀ ਦੀ ਫਾਰਮ ਦੇ ਵਿੱਚ ਆ ਜਾਵੇ, ਟੇਸਟ ਆ ਜਿਹੜਾ ਇਹਦਾ ਉਹ ਅਲੱਗ ਹੋ ਜਾਵੇ। ਦੁੱਧ ਤੋਂ ਜਦੋਂ ਗਾੜ੍ਹਾ ਹੋ ਜਾਂਦਾ ਏ ਤਾਂ ਇਹਦਾ ਜਿਹੜਾ ਟੇਸਟ ਆ ਉਹ ਖੋਏ ਦੀ ਤਰ੍ਹਾਂ ਆਉਣ ਲੱਗ ਜਾਂਦਾ। ਤੇ ਦੁੱਧ ਨੂੰ ਆਪਾਂ ਨੇ ਚੰਗੀ ਤਰ੍ਹਾਂ ਉਬਾਲੀ ਦੇ ਲੈਣੀ ਆ। ਉਬਾਲੀ ਦੇਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਤਿੰਨ ਛੋਟੀਆਂ ਇਲਾਇਚੀਆਂ ਨੇ ਜਿਹੜੀਆਂ ਉਹ ਕੁੱਟ ਕੇ ਐਡ ਕਰ ਲਵਾਂਗੇ। ਇਲਾਇਚੀਆਂ ਦੇ ਨਾਲ ਜਿਹੜਾ ਫਲੇਵਰ ਹੈ ਇਹਦਾ ਉਹ ਵੀ ਬਹੁਤ ਵਧੀਆ ਹੋ ਜਾਂਦਾ। ਬਹੁਤ ਹੀ ਟੇਸਟੀ ਪੁਡਿੰਗ ਆ ਜਿਹੜੀ ਇਹ ਆਪਣੀ ਬਣ ਕੇ ਤਿਆਰ ਹੁੰਦੀ ਆ। ਤੇ ਆਪਾਂ ਨੇ ਤਿੰਨ ਇਲਾਇਚੀਆਂ ਨੇ ਜਿਹੜੀਆਂ ਇਹ ਕੁੱਟ ਲਈਆਂ ਨੇ। ਕੁੱਟ ਕੇ ਹੁਣ ਆਪਾਂ ਇਹਨਾਂ ਨੂੰ ਦੁੱਧ ਦੇ ਵਿੱਚ ਐਡ ਕਰ ਦਵਾਂਗੇ। ਤੇ ਦੇਖੋ ਇੱਧਰ ਆਪਣਾ ਦੁੱਧ ਆ ਜਿਹੜਾ ਉਹ ਵੀ ਉਬਲਣਾ ਸ਼ੁਰੂ ਹੋ ਗਿਆ ਏ ਤੇ ਆਪਾਂ ਨੇ ਇਲਾਇਚੀਆਂ ਨੇ ਜਿਹੜੀਆਂ ਉਹ ਵੀ ਵਿੱਚ ਐਡ ਕਰ ਦਿੱਤੀਆਂ ਨੇ। ਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਅੱਧੀ ਕੁ ਕੌਲੀ ਆ ਜਿਹੜੀ ਚੀਨੀ ਦੀ ਲੈ ਲਈ ਸੀਗੀ। ਚੀਨੀ ਆਪਾਂ ਤੁਹਾਨੂੰ ਦਿਖਾਉਣੀ ਭੁੱਲ ਗਏ ਸੀਗੇ, ਆਪਾਂ ਨੇ ਚੀਨੀ ਆ ਜਿਹੜੀ ਲੈ ਲਈ ਆ। ਤੇ ਹੁਣ ਆਪਣਾ ਦੁੱਧ ਆ ਜਿਹੜਾ ਕੜ ਕੜ ਕੇ ਵਧੀਆ ਫਾਰਮ ਦੇ ਵਿੱਚ ਤਿਆਰ ਹੋ ਗਿਆ ਹੈ। ਤੇ ਹੁਣ ਆਪਾਂ ਇੱਕ ਪਾਸੇ ਅੱਧਾ ਕੁ ਗਲਾਸ ਆ ਜਿਹੜਾ ਇਹ ਕੱਚੇ ਦੁੱਧ ਦਾ ਲਵਾਂਗੇ, ਠੰਡੇ ਦੁੱਧ ਦਾ। ਤੇ ਰੂਮ ਟੈਂਪਰੇਚਰ ਵਾਲਾ ਹੀ ਆਪਾਂ ਨੇ ਦੁੱਧ ਲੈਣਾ, ਜ਼ਿਆਦਾ ਆਪਾਂ ਨੂੰ ਫਰਿੱਜ ਵਾਲੇ ਦੁੱਧ ਦੀ ਵੀ ਜ਼ਰੂਰਤ ਨਹੀਂ ਹੈਗੀ। ਇਹ ਦੁੱਧ ਠੰਡਾ ਹੋਣਾ ਚਾਹੀਦਾ। ਜੇਕਰ ਆਪਾਂ ਗਰਮ ਦੇ ਜਾਂ ਜ਼ਿਆਦਾ ਠੰਡੇ ਦੇ ਵਿੱਚ ਕਸਟਰਡ ਪਾਊਡਰ ਪਾਵਾਂਗੇ ਤਾਂ ਇਹਦੇ ਵਿੱਚ ਜਿਹੜੀਆਂ ਨੇ ਗੱਠਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਨੇ 2 ਚਮਚੇ ਨੇ ਇਹਦੇ ਵਿੱਚ ਜਿਹੜੇ ਕਸਟਰਡ ਪਾਊਡਰ ਦੇ ਪਾ ਲਏ ਨੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਸਕਰ ਦੇ ਨਾਲ ਮਿਕਸ ਕਰ ਲਾਂਗੇ ਤਾਂ ਕਿ ਜਿਹੜੀਆਂ ਇਹਦੀਆਂ ਗੱਠਾਂ ਨੇ ਜਿਹੜੀਆਂ ਸਾਰੀਆਂ ਘੁਲ ਜਾਣ। ਤੇ ਦੇਖੋ ਆਪਣਾ ਇੱਧਰ ਜਿਹੜਾ ਕਸਟਰਡ ਦਾ ਘੋਲ ਆ ਉਹ ਵੀ ਤਿਆਰ ਹੋ ਗਿਆ ਹੈ ਤੇ ਦੁੱਧ ਆਪਣਾ ਚੰਗੀ ਤਰ੍ਹਾਂ ਕੜ੍ਹ ਚੁੱਕਿਆ ਹੈ। ਹੁਣ ਆਪਾਂ ਨੇ ਇਹਦੇ ਵਿੱਚ ਜਿਹੜਾ ਇਹ ਕਸਟਰਡ ਵਾਲਾ ਘੋਲ ਆ, ਇਹ ਸਾਰਾ ਵਿੱਚ ਐਡ ਕਰ ਦੇਣਾ। ਇਹ ਜਿਹੜੀ ਕਸਟਰਡ ਪੁਡਿੰਗ ਆ, ਇਹ ਬਣਾਉਣੀ ਬਹੁਤ ਹੀ ਸੌਖੀ ਆ ਤੇ ਬੱਚਿਆਂ ਦੀ ਇਹ ਜਿਹੜੀ ਆ ਇਹ ਫੇਵਰੇਟ ਡਿਜ਼ਰਟ ਹੁੰਦੀ ਆ। ਤੇ ਇਹਨੂੰ ਇੱਕ ਵਾਰ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਿਓ, ਇਹ ਬਹੁਤ ਹੀ ਜਲਦੀ ਬਣ ਜਾਂਦੀ ਆ। ਤੇ ਦੇਖੋ, ਆਪਣਾ ਜਿਹੜਾ ਕਸਟਰਡ ਵਾਲਾ ਦੁੱਧ ਆ, ਇਹ ਬਿਲਕੁਲ ਤਿਆਰ ਹੋ ਗਿਆ ਏ। ਤੇ ਆਪਾਂ ਨੇ ਇਹਨੂੰ ਦੋ ਤਿੰਨ ਉਬਾਲੀਆਂ ਨੇ ਜਿਹੜੀਆਂ ਕਸਟਰਡ ਪਾਉਣ ਤੋਂ ਬਾਅਦ ਵੀ ਦਵਾ ਲੈਣੀਆਂ ਨੇ, ਤਾਂ ਕਿ ਇਹ ਜਿਹੜਾ ਇਹ ਥੋੜ੍ਹਾ ਜਿਹਾ ਥਿੱਕ ਹੋ ਜਾਵੇ। ਤੇ ਹੁਣ ਆਪਾਂ ਨੇ 7-8 ਬਦਾਮ ਨੇ ਜਿਹੜੇ ਇਹ ਦਰਦਰੇ ਜਿਹੇ ਕੁੱਟ ਕੇ ਇਹਦੇ ਵਿੱਚ ਪਾ ਲਏ ਨੇ। ਡਰਾਈ ਫਰੂਟ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਣ, ਤੁਸੀਂ ਉਹ ਪਾ ਸਕਦੇ ਹੋ ਇਹਦੇ ਵਿੱਚ। ਤੇ ਕਸਟਰਡ ਵਾਲਾ ਦੁੱਧ ਆ ਜਿਹੜਾ, ਇਹ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਵੀ ਆ ਜਿਹੜਾ ਗਾੜ੍ਹਾ ਹੋ ਜਾਂਦਾ। ਤੇ ਦੇਖੋ, ਹੁਣ ਇਹਨੂੰ ਉਬਾਲੀ ਆਉਣੀ ਆ ਜਿਹੜੀ ਸ਼ੁਰੂ ਹੋ ਗਈ ਆ। ਹੁਣ ਆਪਾਂ ਇਹਨੂੰ ਦੋ ਤਿੰਨ ਉਬਾਲੀਆਂ ਨੇ ਜਿਹੜੀਆਂ ਦਵਾ ਲਵਾਂਗੇ। ਤੇ ਹੁਣ ਆਪਾਂ ਇੱਕ ਇੱਧਰ ਫਰਾਈ ਪੈਨ ਲਵਾਂਗੇ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਰਿਫਾਈਨਡ ਆਇਲ ਪਾ ਲਾਂਗੇ। ਇਹਦੇ ਵਿੱਚ ਤੁਸੀਂ ਜੇ ਘੀ ਪਾਉਣਾ ਚਾਹੋ ਤਾਂ ਘੀ ਵੀ ਪਾ ਸਕਦੇ ਹੋ। ਤੇ ਇੱਕ ਹੱਥ ਦੇ ਵਿੱਚ ਕੈਮਰਾ ਫੜੇ ਹੋਣ ਕਰਕੇ ਆਪਾਂ ਤੁਹਾਨੂੰ ਇਸ ਤਰ੍ਹਾਂ ਇਹਦੀ ਜਿਹੜੀਆਂ ਚਾਰੇ ਪਾਸੇ ਨੇ, ਆਪਣੇ ਬਰਾਊਨ ਸਾਈਡਾਂ ਨੇ ਜਿਹੜੀਆਂ, ਇਹ ਕੱਟ ਕਰ ਲੈਣੀਆਂ ਨੇ। ਕੱਟ ਕਰਕੇ ਆਪਾਂ ਨੇ ਇਹਦੇ ਛੋਟੇ ਸਾਈਜ਼ ਦੇ ਜਿਹੜੇ ਸਲਾਈਸ ਨੇ ਉਹੀ ਲਏ ਨੇ ਆਪਾਂ। ਤੇ ਆਪਾਂ ਹੁਣ ਇਹਨਾਂ ਨੂੰ ਫਰਾਈ ਕਰ ਲਵਾਂਗੇ। ਆਪਾਂ ਨੇ ਜ਼ਿਆਦਾ ਇਹਨਾਂ ਨੂੰ ਡਾਰਕ ਬਰਾਊਨ ਵੀ ਨਹੀਂ ਕਰਨਾ ਹੈਗਾ ਤੇ ਲਾਈਟ ਵੀ ਨਹੀਂ ਰੱਖਣੇ, ਆਪਾਂ ਮੀਡੀਅਮ ਜਿਹੇ ਕਲਰ ਦੇ ਨਾਲ ਇਹਨਾਂ ਨੂੰ ਫਰਾਈ ਕਰਾਂਗੇ। ਤੇ ਦੇਖੋ, ਜਿਹੜਾ ਕਲਰ ਆਪਣਾ ਇਹ ਬਹੁਤ ਵਧੀਆ ਆਇਆ ਹੈ। ਇਹਦੇ ਨਾਲ ਕੀ ਹੈ ਕਿ ਥੋੜ੍ਹਾ ਜਿਹਾ ਚੋਕਲੇਟੀ ਜਿਹਾ ਫਲੇਵਰ ਆ ਜਿਹੜਾ ਉਹ ਆ ਜਾਂਦਾ। ਤੇ ਇਸੇ ਤਰ੍ਹਾਂ ਆਪਾਂ ਨੇ ਜਿਹੜੀਆਂ ਦੂਜੇ ਸਲਾਈਸ ਸੀ ਬ੍ਰੈਡਾਂ ਦੇ, ਉਹ ਵੀ ਆਪਾਂ ਨੇ ਫਰਾਈ ਕਰ ਲੈਣੇ ਨੇ। ਇਹਨਾਂ ਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਪੂਰੇ ਕਰੰਚੀ ਤੇ ਕ੍ਰਿਸਪੀ ਜਿਹੇ ਨਹੀਂ ਹੋ ਜਾਂਦੇ ਹੈਗੇ। ਤੇ ਬਾਕੀ ਜਿਹੜੇ ਆਪਾਂ ਨੇ ਇਹ ਸਾਈਡਾਂ ਕੱਟ ਕੇ ਰੱਖੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਆਪਾਂ ਇੱਕ ਪਾਸੇ ਰੱਖ ਦਾਂਗੇ। ਇਹਦਾ ਆਪਾਂ ਬ੍ਰੈਡ ਕ੍ਰਮ ਤਿਆਰ ਕਰ ਲਾਂਗੇ। ਬ੍ਰੈਡ ਕ੍ਰਮ ਦੇ ਲਈ ਆਪਾਂ ਇਹਨਾਂ ਨੂੰ ਵਰਤ ਸਕਦੇ ਆ। ਤੇ ਹੁਣ ਆਪਾਂ ਨੇ ਇੱਕ ਪਾਸੇ ਇਹ ਥੋੜ੍ਹੀ ਜਿਹੀ ਚੀਨੀ ਪਾਈ ਹੈ, ਇੱਕ ਕੜਛੀ ਦੇ ਕਰੀਬ। ਇਹਦੀ ਆਪਾਂ ਨੇ ਚਾਸ਼ਨੀ ਤਿਆਰ ਕਰ ਲਈ ਆ। ਤੇ ਹੁਣ ਆਪਣੀ ਜਿਹੜੀ ਚਾਸ਼ਨੀ ਆ, ਉਹ ਰਿੱਝ ਕੇ ਥੋੜ੍ਹੀ ਜਿਹੀ ਠੰਡੀ ਹੋ ਗਈ ਸੀਗੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜੀਆਂ ਬ੍ਰੈਡ ਦੀਆਂ ਸਲਾਈਸਿਸ ਨੇ, ਉਹਨਾਂ ਨੂੰ ਪਾ ਦੇਣਾ। ਤੇ ਹੁਣ ਆਪਾਂ ਇੱਕ ਕੋਈ ਵੀ ਚੌਰਸ ਤੁਹਾਡੇ ਕੋਲ ਟਰੇ ਹੋਵੇ ਜਾਂ ਤੁਹਾਡੇ ਕੋਲ ਬਰਫ਼ ਵਾਲਾ ਕੌਲਾ ਹੋਵੇ ਜਾਂ ਕੇਕ ਪੈਨ ਹੋਵੇ, ਉਹ ਤੁਸੀਂ ਲੈ ਸਕਦੇ ਹੋ। ਆਪਣੇ ਕੋਲ ਟਿਫਨ ਸੀਗਾ, ਆਪਾਂ ਨੇ ਟਿਫਨ ਲਿਆ। ਟਿਫਨ ਦੇ ਵਿੱਚ ਆਪਾਂ ਨੇ ਕਸਟਰਡ ਦੀ ਜਿਹੜੀ ਆਪਣਾ ਬੈਟਰ ਸੀਗਾ, ਉਹਨੂੰ ਆਪਾਂ ਥੱਲੇ ਪਾ ਲਿਆ ਹੈ। ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਸਲਾਈਸ ਫਰਾਈ ਕਰਕੇ ਰੱਖੇ ਹੋਏ ਸੀਗੇ, ਉਹ ਉੱਪਰ ਪਾ ਲਵਾਂਗੇ। ਇਹਨਾਂ ਨੂੰ ਉੱਪਰ ਪਾਉਣ ਤੋਂ ਬਾਅਦ ਇੱਕ ਵਾਰ ਆਪਾਂ ਹੋਰ ਕਸਟਰਡ ਦੀ ਜਿਹੜੀ ਲੇਅਰ ਆ, ਉਹ ਆਪਾਂ ਇਹਦੇ ਉੱਪਰ ਸੈੱਟ ਕਰਾਂਗੇ।
ਤੇ ਦੇਖੋ, ਆਪਾਂ ਨੇ ਇੱਕ ਵਾਰ ਕਸਟਰਡ ਦੀ ਜਿਹੜੀ ਲੇਅਰ ਆ, ਕਸਟਰਡ ਆਪਾਂ ਠੰਡਾ ਹੋਣ ਤੋਂ ਬਾਅਦ ਹੀ ਜਿਹੜਾ ਇਹ ਸੈੱਟ ਕਰਨਾ ਹੈ ਆਪਣੇ ਕਿਸੇ ਵੀ ਬਰਤਨ ਦੇ ਵਿੱਚ। ਤੇ ਦੇਖੋ, ਇੱਕ ਵਾਰ ਫੇਰ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਬ੍ਰੈਡਾਂ ਦੀਆਂ ਸਲਾਈਸਾਂ ਨੇ ਉਹ ਲਾ ਦੇਣੀਆਂ। ਤੁਸੀਂ ਦੋ ਲੇਅਰਾਂ ਲਾਉਣਾ ਚਾਹੋ ਦੋ ਵੀ ਲਾ ਸਕਦੇ ਹੋ, ਤਿੰਨ ਵੀ ਲਗਾ ਸਕਦੇ ਹੋ। ਆਪਣਾ ਜਿਹੜਾ ਟਿਫਨ ਸੀ ਇਹ ਥੋੜਾ ਛੋਟਾ ਸੀਗਾ, ਇਸ ਕਰਕੇ ਆਪਾਂ ਨੇ ਦੋ ਲੇਅਰਾਂ ਇਹਦੇ ਵਿੱਚ ਕਸਟਰਡ ਦੀਆਂ ਲਾ ਲਈਆਂ ਸੀਗੀਆਂ। ਤੇ ਕਸਟਰਡ ਆ ਜਿਹੜਾ ਆਪਣਾ ਇਹ ਠੰਡਾ ਹੋਣ ਤੋਂ ਬਾਅਦ ਬਹੁਤ ਹੀ ਵਧੀਆ ਕਰੀਮੀ ਟੈਕਸਚਰ ਦੇ ਵਿੱਚ ਆ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਉੱਪਰ ਚੰਗੀ ਤਰ੍ਹਾਂ ਕਸਟਰਡ ਪਾ ਦੇਣਾ ਤਾਂ ਕਿ ਜਿਹੜਾ ਬ੍ਰੈਡਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਵੇ ਤੇ ਬ੍ਰੈਡ ਨੇ ਜਿਹੜੇ ਆਪਣੇ ਜੂਸੀ ਜੇ ਹੋ ਜਾਣ। ਤੇ ਹੁਣ ਆਪਾਂ ਇਹਦੇ ਉੱਪਰ ਡਰਾਈ ਫਰੂਟ ਪਾ ਦਾਂਗੇ। ਤੇ ਹੁਣ ਆਪਾਂ ਡਰਾਈ ਫਰੂਟ ਇਹਦੇ ਉੱਪਰ ਗਾਰਨਿਸ਼ ਕਰ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ 3 ਤੋਂ 4 ਘੰਟੇ ਦੇ ਲਈ ਸੈੱਟ ਹੋਣ ਦੇ ਲਈ ਰੱਖਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਹੀ ਲਾਈਕ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।